ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਕਿ ਮੈਂ ਇਹਨਾਂ ਦਿਨਾਂ ਵਿੱਚ Canada ਆਇਆ ਹੋਇਆ ਤੇ ਬਰੈਂਪਟਨ ਦੇ ਸ਼ਹਿਰ ਆਪਾਂ ਬੈਠੇ ਹਾਂ ਤੇ ਪਾਰਕ ਦੇ ਵਿੱਚ ਦੋਸਤਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ। ਮਨ ਬਣਿਆ ਕਿ ਅੱਜ ਰਿਕਾਰਡਿੰਗ ਕੀਤੀ ਜਾਵੇ ਕੁਝ ਗੱਲਾਂ ਤੇ। ਜਿਹੜੇ ਭਰਮ ਭੁਲੇਖੇ ਅਸੀਂ ਪੰਜਾਬ ਜਾਂ ਇੰਡੀਆ ਵਿੱਚ ਬੈਠੇ ਸਾਡੇ ਦਿਮਾਗ ਵਿੱਚ ਹੁੰਦੇ ਆ ਵੀ Canada ਵਿੱਚ ਕਿਹੋ ਜਿਹਾ ਮਾਹੌਲ ਹੈ, ਉੱਥੇ ਅਮਨ ਕਾਨੂੰਨ ਕਿਹੋ ਜਿਹਾ, ਉੱਥੇ ਰੁਜ਼ਗਾਰ ਕਿਹੋ ਜਿਹਾ, ਇਹ ਸਾਰੀਆਂ ਗੱਲਾਂ ਬਾਤਾਂ ਕਰਨ ਵਾਸਤੇ ਮੈਂ ਆਪਣੇ ਵੀਰ ਕਾਬਲ ਸਿੰਘ ਜੀ ਮਾਂਗਟ ਸਾਹਿਬ ਅੱਗੇ ਬੇਨਤੀ ਕਰੂੰਗਾ ਕਿ ਉਹ ਪੰਜਾਬ ਦੇ ਵਿੱਚ ਜਿਹੜਾ ਸੁਰੱਖਿਆ ਅਦਾਰਾ ਆਪਣਾ ਉਹਦੇ ਨਾਲ ਸੰਬੰਧਿਤ ਹੈ। ਇਹਨਾਂ ਨੂੰ 5-6 ਮਹੀਨੇ ਇੱਥੇ ਹੋ ਗਿਆ ਆਏ ਨੂੰ, ਪਹਿਲਾਂ ਵੀ ਇਹ 5-6 ਗੇੜੇ ਲਾ ਚੁੱਕੇ ਆ। ਸੋ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਪੰਜਾਬ ਦੇ ਅਮਨ ਕਾਨੂੰਨ law_and_order ਤੇ Canada ਦੇ ਅਮਨ ਕਾਨੂੰਨ law_and_order ਜਾਂ ਜਿਹੜੀ ਪੂਰੀ ਪੋਜੀਸ਼ਨ ਆ, ਇਹਦੇ ਵਿੱਚ ਕੀ ਫਰਕ ਹੈ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੰਡੀਆ ਦਾ law and ਕਾਨੂੰਨ ਆਰਡਰ ਤੇ ਦੂਜਾ ਜਿਹੜਾ Canada ਦਾ law_and_order ਬਹੁਤ ਡਿਫਰੈਂਟ ਆ ਜੀ।
ਜੀ।
ਇੱਥੇ ਜਿਹੜੇ ਹਰ ਬੰਦਾ ਜਦੋਂ ਘਰੋਂ ਨਿਕਲਦਾ ਵਾ, ਉਹ ਕੈਮਰੇ ਦੀ ਅੱਖ ਵਿੱਚ ਆਉਂਦਾ। ਸਾਡੇ ਘਰਾਂ 'ਚ ਕੈਮਰੇ ਲੱਗੇ ਆ, ਮੋੜਾਂ ਤੇ ਲੱਗੇ ਆ, ਸੜਕਾਂ ਤੇ ਲੱਗੇ ਆ, ਜਿੱਥੇ ਆਪਾਂ ਕੰਮ ਕਰਦੇ ਆ ਜਾਂ ਜੇ ਕਿਤੇ ਕਿਤੇ ਵੀ ਜਾਂਦੇ ਆ, ਆਪਾਂ ਮਾਲ ਦੇ ਜਾਂਦੇ ਆ ਕਿਤੇ, ਉੱਥੇ ਕੈਮਰੇ ਲੱਗੇ ਆ।
ਮਤਲਬ ਕਹਿਣ ਦਾ ਆਪਣਾ ਮਤਲਬ ਆ ਵੀ ਇੱਥੇ ਟੈਕਨੀਕ ਦਾ ਸਹਾਰਾ ਬਹੁਤ ਲਿਆ ਗਿਆ।
ਹਾਂਜੀ ਹਾਂਜੀ।
ਹਰ ਚੀਜ਼ ਨੂੰ ਕੈਮਰੇ ਦੀ ਅੱਖ ਦੇ ਨਾਲ ਦੇਖਿਆ ਜਾਂਦਾ, ਇਸ ਕਰਕੇ ਕ੍ਰਾਈਮ ਦੀ ਜਿਹੜੀ ਪੋਜੀਸ਼ਨ ਆ ਉਹ ਘੱਟ ਹੈ।
ਉਹ ਘੱਟ ਹੈ।
ਜੀ ਜੀ, ਕਰਿਓ
ਬਿਲਕੁਲ ਜੀ, ਇੰਡੀਆ ਨਾਲ ਬਹੁਤ ਘੱਟ ਹੈ। ਇੰਡੀਆ ਦੇ ਵਿੱਚ ਜ਼ਿਆਦਾ ਨਸ਼ਾ ਜ਼ਿਆਦਾ ਹੋਣ ਕਰਕੇ, ਬੇਰੁਜ਼ਗਾਰੀ ਹੋਣ ਕਰਕੇ ਉੱਥੇ ਜਿਹੜਾ ਵਾ ਕ੍ਰਾਈਮ ਜ਼ਿਆਦਾ ਵਾ। ਜ਼ਿਆਦਾ ਇੱਥੋਂ ਤੱਕ ਆ ਵੀ ਕਈ ਤੇ ਬੈਂਕਾਂ ਦੇ ਬਾਹਰ-ਬਾਹਰ ਮੁੰਡੇ ਖੜੇ ਹੁੰਦੇ ਆ, ਕੋਈ ਲੇਡੀਜ਼ ਖਾਲੀ ਪਰਸ ਲੈ ਕੇ ਨਿਕਲਦੀ ਤਾਂ ਉਹ ਕੋਲ ਪਰਸ ਖੋਹ ਕੇ ਲੈ ਜਾਂਦੇ ਆ।
ਜੀ।
ਇਦਾਂ ਦੇ ਹਾਲਾਤ ਉੱਥੇ ਬਣੇ ਪਏ ਆ। ਦੂਜਾ ਡਿਫਰੈਂਟ ਆ ਵੀ ਮੈਂ ਇੱਥੇ ਤਿੰਨ ਚਾਰ ਫੰਕਸ਼ਨ ਇਦਾਂ ਦੇ ਵੇਖੇ ਆ ਜਿਨ੍ਹਾਂ ਵਿੱਚ ਮਿਨਿਸਟਰ ਸਾਹਿਬ, ਐਮਪੀ ਸਾਹਿਬ, ਐਮਐਲਏ ਸਾਹਿਬ, ਜਿੰਨੇ ਵੀ ਇੱਥੇ ਦੇ ਆਪਣੇ ਸ਼ਹਿਰ ਦੇ ਪਤਵੰਤੇ ਸੱਜਣ ਜਾਂ ਹਾਇਰ ਬੰਦੇ ਜਿਹੜੇ ਆ ਉਹ ਆਏ ਆ, ਕਿਸੇ ਨਾਲ ਕੋਈ ਗਨਮੈਨ ਨਹੀਂ, ਕਿਸੇ ਨਾਲ ਕੋਈ ਸਰਕਾਰੀ ਗੱਡੀ ਨਹੀਂ, ਕੋਈ ਕਿਸੇ ਨਾਲ ਕੋਈ ਇਦਾਂ ਦੀ ਗੱਲ ਨਹੀਂ।
ਪਤਵੰਤੇ ਸੱਜਣ,
ਸਾਡੇ ਉੱਥੇ ਇੱਕ ਇੱਕ ਮਹੱਲੇ ਦਾ ਪ੍ਰਧਾਨ ਐਮਸੀ ਜਿਹੜਾ ਵਾ ਚਾਰ ਚਾਰ ਗਨਮੈਨ ਲਈ ਫਿਰਦਾ, ਤੇ ਜਿਹੜੇ ਐਮਐਲਏ ਆ, ਐਮਪੀ ਆ ਜਾਂ ਜਿਹੜੇ ਸਿਕਿਉਰਿਟੀ ਵਾਲੇ ਲੈਂਦੇ ਲੋਕੀ, ਉਹਨਾਂ ਨੇ ਇੰਨਾ ਪੰਜਾਬ ਦਾ ਖਰਚਾ ਵਧਾਇਆ ਵੀ ਇੱਕ ਬੰਦੇ ਨੂੰ ਚੰਡੀਗੜ੍ਹੋਂ ਚੱਲਦਾ ਤੇ ਅੰਮ੍ਰਿਤਸਰ ਤੱਕ ਪਾਇਲਟ ਲਾਉਂਦੇ ਆ ਤੇ ਉਹਦਾ ਕਿੰਨਾ ਖਰਚਾ ਆਉਂਦਾ। ਜਲੰਧਰ ਦੇ ਵਿੱਚ ਮੌਜੂਦਾ 10 ਪਾਇਲਟਾਂ ਰੋਜ਼ ਲੱਗਦੀਆਂ ਨੇ, ਜਿਹੜੀਆਂ ਕਿ ਸਰਾਸਰ ਲੋਕਾਂ ਦੇ ਬੋਝ ਹੈ।
ਜੀ ਜੀ।
ਔਰ ਇਹ ਜਿਹੜਾ ਵੀਆਈਪੀ ਕਲਚਰ ਹੈ, ਇਹ ਬੰਦ ਹੋਣਾ ਚਾਹੀਦਾ। ਜਿਹੜੀ ਸਰਕਾਰ ਆਈ ਸੀ, ਇਹਨੇ ਕਿਹਾ ਸੀ ਵੀ ਵੀਆਈਪੀ ਕਲਚਰ ਬੰਦ ਕਰ ਦਾਂਗੇ, ਪਰ ਇਹਨਾਂ ਨੇ ਵੀਆਈਪੀ ਕਲਚਰ ਬੰਦ ਨਹੀਂ ਕੀਤਾ ਤੇ ਲੋਕੀ ਜਿਹੜੇ ਆ ਉਹ।
ਮੈਂ ਇੱਕ ਗੱਲ ਵੀਰ ਦੀ ਐਡ ਕਰਨੀ ਚਾਹੁੰਦਾ, ਕਿਉਂਕਿ ਜਿਹੜਾ ਸਾਡਾ ਪੰਜਾਬ ਦਾ ਇਸ ਵੇਲੇ ਬਜਟ ਹੁੰਦਾ, ਇਹ ਗੱਲ ਅੰਕੜੇ ਦੱਸਦੇ ਆ ਕਿ ਉਹਦੇ ਵਿੱਚੋਂ ਬੜਾ ਜ਼ਿਆਦਾ ਖਰਚਾ ਉਹ ਜਿਹੜੇ ਸਾਡੇ ਮੁਲਾਜ਼ਮ ਵੀਰ ਆ ਉਹਨਾਂ ਦੀਆਂ ਤਨਖਾਹਾਂ ਜਾਂ ਪੈਨਸ਼ਨਾਂ ਤੇ, ਤੇ ਪਲੱਸ ਜਿਹੜੀ ਸਿਕਿਉਰਿਟੀ ਦਾ ਖਰਚਾ ਉਹ 'ਤੇ ਹੋ ਜਾਂਦਾ। ਇਸੇ ਕਰਕੇ ਅਸੀਂ ਸੋਚਦੇ ਹਾਂ ਵੀ ਕਿਸੇ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ, ਕੋਈ ਸੜਕ ਨਹੀਂ ਬਣਦੀ ਜਾਂ ਕੋਈ ਹੋਰ ਡਿਵੈਲਪਮੈਂਟ ਦਾ ਕੰਮ ਨਹੀਂ ਹੁੰਦਾ, ਕਿਉਂਕਿ ਸਰਕਾਰ ਕੋਲ ਅਸਲ ਵਿੱਚ ਬਜਟ ਹੀ ਨਹੀਂ ਹੁੰਦਾ। ਸੋ ਜੇ ਬਜਟ ਹੋਊਗਾ, ਸਰਕਾਰ ਨੂੰ ਚਾਹੀਦਾ ਵੀ ਸਿਕਿਉਰਿਟੀ ਸਿਸਟਮ ਤੋਂ ਪੰਜਾਬ ਦੇ ਵਿੱਚ ਘਟਾ ਕੇ ਚੀਜ਼ਾਂ, ਤਾਂ ਜੋ ਡਿਵੈਲਪਮੈਂਟ।